ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਲਕਾ ਦੱਖਣੀ ਦੇ ਜਿਹੜੇ ਵਿਧਾਇਕ ਨੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਦਾ, ਮੈਂ ਉਹਨਾਂ ਦਾ ਮੀਡੀਆ ਇੰਚਾਰਜ ਫੁੱਲਜੀਤ ਸਿੰਘ ਵਰਪਾਲ। ਠੀਕ ਆ, ਮੈਂ ਅੱਜ ਕਹਿਣਾ ਚਾਹੁੰਦਾ, ਅੱਜ ਮੈਂ ਫਿਰ ਵੀਡੀਓ ਰਾਹੀਂ ਕਹਿਣਾ ਚਾਹੁੰਦਾ ਵਾਂ, ਜਿਹੜੇ ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਨੇ ਜਿਹੜੇ 2 ਸਾਲਾਂ ਦੇ ਵਿੱਚ ਵਗੈਰਾ ਵਿਕਾਸ ਕਰਾਏ ਨੇ, ਲੋਕਾਂ ਦੇ ਕੰਮ ਕਰਾਏ ਨੇ, ਉਹ ਕੰਮਾਂ ਦੇ ਉੱਤੇ ਅੱਜ ਜਿਹੜੀ ਆ ਵੋਟ ਮੰਗ ਰਹੇ ਆ। ਕਿਹੜੇ ਵਾਸਤੇ ਵੋਟ ਮੰਗ ਰਹੇ ਆ? ਜਿਸ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਪੰਜਾਬ ਦੇ ਤੇ ਅੰਮ੍ਰਿਤਸਰ ਲੋਕ ਸਭਾ ਦੇ ਆਪ ਦੇ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਹੜੇ ਖਲੋਤੇ ਨੇ, ਉਹਨਾਂ ਦਾ ਚੋਣ ਨਿਸ਼ਾਨ ਝਾੜੂ। ਤੇ ਮੈਂ ਸਾਰਿਆਂ ਨੂੰ, ਵੋਟਰਾਂ ਸਪੋਰਟਰਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ, ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਐਤਕੀਂ ਵੋਟਾਂ ਪਾ ਕੇ ਝਾੜੂ ਦਾ ਬਟਨ ਦਬਾ ਕੇ ਤੇ ਕਾਮਯਾਬ ਕਰੋ। ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ, ਭਗਵੰਤ ਮਾਨ ਸਾਹਿਬ ਨੇ ਕਿਹਾ ਸੰਸਥਾ 'ਚ ਵੀ ਭਗਵੰਤ ਮਾਨ, ਜ਼ੁਲਮ ਦਾ ਜਵਾਬ ਵੋਟਾਂ ਨਾਲ। ਠੀਕ ਆ ਜੀ, ਭਗਵੰਤ ਮਾਨ ਸਾਹਿਬ ਦਾ ਇੱਕ ਨਾਅਰਾ ਵਾ, 13 ਦੇ 13 ਜਿਹੜੇ ਐਮਪੀ ਜਿੱਤ ਕੇ ਜਦੋਂ ਲੋਕ ਸਭਾ 'ਚ ਜਾਣਗੇ, ਉੱਥੇ ਬੋਲਣਗੇ, ਉਹ ਭਗਵੰਤ ਮਾਨ ਸਾਹਿਬ ਦਾ ਚਿਹਰਾ ਹੀ ਹੋਣਾ ਜਿਹੜੇ ਉੱਥੇ ਬੋਲਣਗੇ ਜਾ ਕੇ। ਜਿਸ ਤਰ੍ਹਾਂ ਭਗਵੰਤ ਮਾਨ ਸਾਹਿਬ ਬੋਲਦੇ ਸੀ, ਉੱਥੇ ਵਿਰੋਧੀਆਂ ਦੀਆਂ ਚੀਕਾਂ ਕਢਾ ਦਿੰਦੇ ਸੀ, ਇਸ ਤਰ੍ਹਾਂ ਹੀ ਹੁਣ ਅੰਮ੍ਰਿਤਸਰ ਜਿਹੜੇ ਗੁਰੂ ਨਗਰੀ ਦੇ ਵਿੱਚ ਐਮਪੀ ਖਲੋਤੇ ਨੇ ਕੁਲਦੀਪ ਸਿੰਘ ਧਾਰੀਵਾਲ ਸਾਹਿਬ, ਉਹ ਵੀ ਬੜੇ ਚੰਗੇ ਵਧੀਆ ਕੰਮ ਕੀਤੇ ਨੇ ਉਹਨਾਂ ਨੇ ਪੰਜਾਬ ਪ੍ਰਤੀ। ਠੀਕ ਆ, ਉਹਨਾਂ ਦੇ ਨਾਲ ਵੀ ਚੰਗੇ ਇਨਸਾਨ ਸਾਰੇ ਜੁੜੇ ਨੇ, ਵਿਧਾਇਕ ਜਿੰਨੇ ਵੀ ਆ ਪੂਰੀ ਸਪੋਰਟ ਕਰ ਰਹੇ ਨੇ ਅੰਮ੍ਰਿਤਸਰ ਗੁਰੂ ਨਗਰੀ ਤੋਂ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ। ਤੇ ਮੈਂ ਜੇ ਇੱਥੋਂ ਗੱਲ ਕਰਾਂ ਆਪਣੇ ਅੰਮ੍ਰਿਤਸਰ ਹਲਕਾ ਦੱਖਣੀ ਦੀ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਦੀ ਅਗਵਾਈ ਦੇ ਵਿੱਚ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ, ਕੁਲਦੀਪ ਸਿੰਘ ਧਾਰੀਵਾਲ ਸਾਹਿਬ ਤੁਹਾਨੂੰ ਅੱਜ ਹੀ ਵਧਾਈ ਦਿੰਦੇ ਆ, ਤੁਸੀਂ ਵਧਾਈ ਦੇ ਪਾਤਰ ਜੀ। ਵਧੀਆ ਲੀਡ ਦੇ ਨਾਲ ਦੱਖਣੀ ਹਲਕੇ ਚੋਂ ਸਰਦਾਰ ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ ਜਿਹੜੇ ਹਲਕਾ ਦੱਖਣੀ ਦੇ ਵਿਧਾਇਕ, ਉਹਨਾਂ ਦੀ ਅਗਵਾਈ 'ਚ ਬੜੀ ਵੱਡੀ ਲੀਡ ਦੇ ਨਾਲ ਤੁਸੀਂ ਜਿੱਤਣਾ ਵਾ। ਉਹਨਾਂ ਦੀ ਟੀਮ ਜਿਹੜੀ ਦਿਨ ਰਾਤ ਮਿਹਨਤ ਕਰ ਰਹੀ ਆ। ਵੇਖੋ ਝਾੜੂ ਦਾ ਬਟਨ ਸਾਰਿਆਂ ਨੇ, ਉਹਨਾਂ ਨੇ ਕਿਹਾ ਵਾ ਝਾੜੂ ਦਾ ਬਟਨ ਦਬਾਵਾਂਗੇ ਤੇ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ। ਇਹ ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਵਸ ਚੁੱਕੀ ਆ। ਤੇ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦਾ ਪੁੱਤ, ਵੇਖੋ ਕਿੰਨੀ ਸੇਵਾ ਕਰ ਰਿਹਾ। 2 ਸਾਲਾਂ ਦੇ ਵਿੱਚ ਬੜੀ ਸੇਵਾ ਕੀਤੀ ਉਹਨੇ, ਉਹਨੇ ਪੂਰੀ ਲੜਾਈ ਲੜੀ ਆ ਹਰ ਇੱਕ ਨੂੰ, ਜਿਹੜਾ ਗਲਤ ਕੰਮ ਕਰਦਾ ਵਾ ਉਹਨੂੰ ਗਲਤ ਨੂੰ ਗਲਤ ਕਹਿੰਦਾ, ਸਹੀ ਨੂੰ ਸਹੀ ਕਹਿੰਦਾ। ਜੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਗੱਲ ਕਰੀਏ, ਉਹ ਦੇਸ਼ ਪ੍ਰਤੀ ਜਿਹੜੀ ਉਹਨਾਂ ਦੀ ਸੋਚ ਹੈ, ਅਰਵਿੰਦ ਕੇਜਰੀਵਾਲ ਜਿਹੜੇ ਕੌਮੀ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਸਮੁੱਚੀ ਟੀਮ 'ਚ ਸੰਦੀਪ ਪਾਠਕ ਜੀ ਜਿਹੜੇ ਕੌਮੀ ਜਨਰਲ ਸਕੱਤਰ ਨੇ, ਵਧੀਆ ਕੰਮ ਕਰ ਰਹੇ ਨੇ, ਉਹਨਾਂ ਦੀ ਸਮੁੱਚੀ ਟੀਮ ਬਹੁਤ ਵਧੀਆ ਵਧਾਈ ਦੇ ਪਾਤਰ ਆ। ਇਹ ਮੈਂ ਅੱਜ ਕਹਿਣਾ ਚਾਹੁੰਦਾ ਵਾਂ ਅਰਵਿੰਦ ਕੇਜਰੀਵਾਲ ਸਾਹਿਬ ਜੀ ਕੌਮੀ ਕਨਵੀਨਰ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ, ਸੰਦੀਪ ਪਾਠਕ ਜੀ ਜਿਹੜੇ ਜਨਰਲ ਸਕੱਤਰ ਨੇ, ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵਾਂ। ਇਹ ਪੰਜਾਬ ਦਾ ਜਿਹੜਾ ਸੁਪਨਾ ਵਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ, 13 ਦੀਆਂ 13 ਸੀਟਾਂ ਜਿੱਤ ਰਹੀਆਂ ਵਾ, ਜਿੱਤਣਗੀਆਂ ਵੀ ਪੂਰੀ ਸ਼ਾਨ ਦੇ ਨਾਲ। ਇਹ ਪੂਰੇ ਹਿੰਦੁਸਤਾਨ ਦੇ ਵਿੱਚ ਪਤਾ ਲੱਗ ਜਾਏਗਾ ਪੰਜਾਬ ਦੇ ਜਿਹੜੇ ਪੁੱਤ ਨੇ, ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੂੰ ਕਿੰਨਾ ਪਿਆਰ ਲੋਕ ਕਰਦੇ ਨੇ। ਜਿਹੜੇ ਪੰਜਾਬ ਦੇ ਲੋਕ ਜਿਹੜੇ ਪਿਆਰ ਕਰਦੇ ਨੇ, ਇਹਨਾਂ ਨੇ ਵੇਖੋ ਜਿੱਦਣ ਸੁੱਚ ਨੱਪਣਾ ਨਾ ਵੋਟਾਂ ਦਾ, ਝਾੜੂ ਦਾ ਬਟਨ ਦਬਾਉਣਾ ਜਦੋਂ, ਉਦੋਂ ਵਿਰੋਧੀਆਂ ਦੀਆਂ ਚੀਕਾਂ ਕਢਾਉਣੀਆਂ ਵਾ ਪੰਜਾਬ ਦੇ ਜਿਹੜੇ ਵੋਟਰਾਂ ਸਪੋਰਟਰਾਂ ਨੇ। ਤੇ ਜੇ ਆਪਾਂ ਅੰਮ੍ਰਿਤਸਰ ਗੁਰੂ ਨਗਰੀ ਦੀ ਗੱਲ ਕਰੀਏ, ਇੱਥੇ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਐਡੀ ਵੱਡੀ ਲੀਡ ਨਾਲ ਲੋਕਾਂ ਨੇ ਜਿਤਾਉਣਾ ਵਾ। ਇਹ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਲੋਕ ਬੜਾ ਪਿਆਰ ਕਰਦੇ ਨੇ ਜੇ ਚੰਗਾ ਕੋਈ ਕੰਮ ਕਰੇ, ਤੇ ਚੰਗਾ ਕੰਮ ਮੈਨੂੰ ਆਸ ਆ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਕੈਬਨਿਟ ਮੰਤਰੀ ਤੇ ਅੰਮ੍ਰਿਤਸਰ ਲੋਕ ਸਭਾ ਦੇ ਉਮੀਦਵਾਰ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਵੱਡੀ ਲੀਡ ਨਾਲ ਲੋਕ ਜਿਤਾਉਣਗੇ। ਨਿੱਝਰ ਸਾਹਿਬ ਜਿਹੜੇ ਹਲਕਾ ਦੱਖਣੀ ਦੇ ਆ, ਵਧੀਆ ਇਨਸਾਨ ਨੇ, ਵਧੀਆ ਕੰਮ ਕਰ ਰਹੇ ਨੇ। ਇੱਕ ਡਾਕਟਰ ਆ, ਉਹਨਾਂ ਨੂੰ ਇੱਕ ਕਲਮ ਮਿਲੀ ਸੀ, ਉਹ ਬੜੀ ਸੇਵਾ ਕੀਤੀ ਕਲਮ ਚਲਾ ਕੇ ਉਹਨਾਂ ਨੇ, ਤੇ ਹੁਣ ਵੀ ਉਹ ਕਲਮ ਚਲਾਉਣਗੇ। ਵਿਧਾਇਕ ਬਣ ਕੇ ਕਲਮ ਚਲਾ ਰਹੇ ਨੇ, ਚੰਗੇ ਕੰਮ ਕਰ ਰਹੇ ਨੇ। ਵੇਖੋ, ਇਹ ਭਾਈ ਮੰਝ ਰੋਡ ਦੀ ਸੜਕ ਕਦੀ ਅੱਜ ਤੱਕ ਨਹੀਂ ਬਣਾਈ ਸੀ ਵਿਰੋਧੀਆਂ ਨੇ, ਉਹਨਾਂ ਨੇ ਵੇਖੋ ਸੜਕਾਂ ਬਣਾ ਕੇ ਇੱਕ ਲੋਕਾਂ ਦੇ ਦਿਲਾਂ ਵਿੱਚ ਵੜ ਚੁੱਕੇ ਨੇ। 2 ਸਾਲਾਂ 'ਚ ਇੰਨੇ ਕੰਮ ਕਰਾਏ ਨੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਨੇ। ਅੱਜ ਨਿੱਝਰ ਸਾਹਿਬ ਦੀ ਸੋਚ ਤੇ ਲੋਕ ਜਿਹੜੇ ਪਹਿਰਾ ਦੇਣਗੇ ਠੋਕ ਕੇ, ਉਹਨਾਂ ਦੀ ਸੋਚ ਤੇ ਨਾ ਪਹਿਰਾ ਦੇਣਗੇ ਠੋਕ ਕੇ ਨਿੱਝਰ ਸਾਹਿਬ ਦੀ ਸੋਚ ਤੇ, ਤੇ ਨਿੱਝਰ ਸਾਹਿਬ ਨੂੰ ਲੋਕ ਪਸੰਦ ਕਰਦੇ ਨੇ। ਮੈਂ ਵੀ ਵਿਚਰਦਾ ਵਾਂ, ਠੀਕ ਆ, ਦਾਸ ਹਰ ਇੱਕ ਹਲਕੇ ਦੇ ਵਿੱਚ ਵਿਚਰਿਆ ਵਾ ਆਪਣੇ ਪੂਰੇ ਜਿੰਨੇ ਵੋਟਰ ਸਪੋਰਟਰ ਨੇ, 1.5 ਲੱਖ ਵੋਟ ਆ ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਹਿਬ ਦੀ ਅਗਵਾਈ 'ਚ ਪੂਰੀਆਂ ਠੋਕ ਕੇ ਵੋਟਾਂ ਪਾ ਕੇ ਨਿੱਝਰ ਸਾਹਿਬ ਦਾ ਹਲਕਾ ਇੱਕ ਪੂਰੇ ਆਪਣੇ ਪੰਜਾਬ ਦੇ ਵਿੱਚੋਂ ਇੱਕ ਨੰਬਰ ਤੇ ਆਏਗਾ। ਨਿੱਝਰ ਸਾਹਿਬ ਦਾ ਜਿਹੜਾ ਕੱਦ ਆ ਨਾ, ਉਹ ਐਡਾ ਉੱਚਾ ਕੱਦ ਹੋਏਗਾ। ਮੁੱਖ ਮੰਤਰੀ ਸਾਹਿਬ, ਤੁਸੀਂ ਉਹਨਾਂ ਨੂੰ ਕੈਬਨਿਟ ਮੰਤਰੀ ਬਣਾ ਦਿਓ ਬਸ, ਤਾਂ ਤੁਹਾਨੂੰ ਹਲਕਾ ਦੱਖਣੀ ਦੇ ਵਿੱਚੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜਿਸ ਤਰ੍ਹਾਂ ਬਣੇ ਸੀ, ਇਸ ਤਰ੍ਹਾਂ ਹੀ ਸਾਡੇ ਨਿੱਝਰ ਸਾਹਿਬ ਨੂੰ ਕੈਬਨਿਟ ਮੰਤਰੀ ਬਣਾ ਦਿਓ ਇਹ ਚੋਣਾਂ ਤੋਂ ਬਾਅਦ ਲੋਕ ਸਭਾ ਦੀਆਂ, ਤੇ ਐਮਪੀ ਬਣਾ ਕੇ ਆਪਾਂ ਭੇਜ ਦਾਂਗੇ ਉੱਥੇ ਆਪਣੇ ਲੋਕ ਸਭਾ ਦੇ ਵਿੱਚ ਕੁਲਦੀਪ ਸਿੰਘ ਧਾਰੀਵਾਲ ਨੂੰ। ਮੈਂ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਅਪੀਲ ਕਰਦਾ ਵਾਂ, ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨੂੰ ਝਾੜੂ ਤੇ ਬਟਨ ਦਬਾ ਕੇ ਵੋਟਾਂ ਪਾਓ ਤੇ ਉਹਨਾਂ ਨੂੰ ਇੱਕ ਕਾਮਯਾਬ ਬਣਾਓ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।